ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡਾ? ਠੀਕ ਠਾਕ ਹੋ? ਖੈਰੀਅਤ? ਉਮੀਦ ਕਰਦੇ ਹਾਂ ਕਿ ਚੜ੍ਹਦੀ ਕਲਾ 'ਚ ਹੋਵੋਗੇ। ਗੱਲਾਂ ਹੁੰਦੀਆਂ ਨੇ ਘਰ ਘਰ ਸਾਰੇ ਤੇ ਬਿੱਲੇ ਵਰਿਆਲ ਦੀਆਂ। ਕਿਆ ਬਾਤ, ਕਿਆ ਬਾਤ ਹੈ ਜੀ। ਆਹ ਇੱਕ ਕਿਤਾਬ ਮੈਨੂੰ ਗਿਫਟ ਮਿਲਿਆ ਚੜ੍ਹਦੇ ਪੰਜਾਬ ਚੋਂ, ਇਹ ਆਪਣਾ ਭੈਣ ਰਚਪਿੰਦਰ ਗਿੱਲ ਸਾਹਿਬਾ ਨੇ ਭੇਜਿਆ। ਤੇ ਇਸ ਕਿਤਾਬ ਦੀ ਜਾਣਕਾਰੀ ਜਿਹੜੀ ਹੈ ਨਾ, ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਸਾਰੀ ਇੱਕ ਕਵਿਤਾ ਦੇ ਰਾਹੀਂ ਦਿੱਤੀ ਜਾਵੇ। ਇਹ ਕਿਤਾਬ ਸੰਘਰਸ਼ ਦਾ ਦੌਰ ਏ, ਇਹਦੇ ਵਰਗੀ ਨਾ ਕੋਈ ਹੋਰ ਏ। ਇਹ ਕਿਤਾਬ ਸੰਘਰਸ਼ ਦਾ ਦੌਰ ਏ, ਇਹਦੇ ਵਰਗੀ ਨਾ ਕੋਈ ਹੋਰ ਏ। ਇਹ ਲਿਖਤ ਭਾਈ ਡੱਲੇਵਾਲ ਦੀ ਏ, ਇਹ ਲਿਖਤ ਭਾਈ ਡੱਲੇਵਾਲ ਦੀ ਏ, ਲਵਸ਼ਿੰਦਰ ਸਿੰਘ ਦੇ ਖਾਸ ਖਿਆਲ ਦੀ ਏ। ਇਹ ਲਿਖਤ ਭਾਈ ਡੱਲੇਵਾਲ ਦੀ ਏ, ਲਵਸ਼ਿੰਦਰ ਸਿੰਘ ਦੇ ਖਾਸ ਖਿਆਲ ਦੀ ਏ। ਰਸ਼ਪਿੰਦਰ ਗਿੱਲ ਨੇ ਇਹਨੂੰ ਸਵਾਰਿਆ ਏ, ਇਹਦਾ ਇੱਕ ਇੱਕ ਹਰਫ ਨਕਾਰਿਆ ਏ। ਰਸ਼ਪਿੰਦਰ ਗਿੱਲ ਨੇ ਇਹਨੂੰ ਸਵਾਰਿਆ ਏ, ਇਹਦਾ ਇੱਕ ਇੱਕ ਹਰਫ ਨਿਖਾਰਿਆ ਏ। ਇਹਦਾ ਮੁੱਖ ਬੰਦੀ ਡਾਕਟਰ ਗੁਰਦੀਪ ਏ, ਜਿਹਦੀ ਨਾਲ ਸੰਘਰਸ਼ ਪ੍ਰੀਤ ਏ। ਇਹਦਾ ਮੁੱਖ ਬੰਦੀ ਡਾਕਟਰ ਗੁਰਦੀਪ ਏ, ਜਿਹਦੀ ਨਾਲ ਸੰਘਰਸ਼ ਪ੍ਰੀਤ ਏ। ਇਹਦੇ ਵਿੱਚ ਬੜਾ ਕੁਝ ਲਿਖਿਆ ਏ, ਸੂਝਵਾਨਾਂ ਦੇ ਲਈ ਸਿੱਖਿਆ ਏ। ਇਹਦੇ ਵਿੱਚ ਬੜਾ ਕੁਝ ਲਿਖਿਆ ਏ, ਸੂਝਵਾਨਾਂ ਦੇ ਲਈ ਸਿੱਖਿਆ ਏ। ਇਹਦੇ ਵਿੱਚ ਸੁਚੱਜੀਆਂ ਗੱਲਾਂ ਨੇ, ਕਿਤੇ ਸੱਧਰਾਂ ਦੀਆਂ ਉੱਠਦੀਆਂ ਛੱਲਾਂ ਨੇ। ਇਹਦੇ ਵਿੱਚ ਸੁਚੱਜੀਆਂ ਗੱਲਾਂ ਨੇ, ਕਿਤੇ ਸੱਧਰਾਂ ਦੀਆਂ ਉੱਠਦੀਆਂ ਛੱਲਾਂ ਨੇ। ਕੁਝ ਮਿੱਠੀਆਂ ਕੌੜੀਆਂ ਫਿੱਕੀਆਂ ਨੇ, ਕੁਝ ਤੀਰਾਂ ਵਾਂਗੂੰ ਤਿੱਖੀਆਂ ਨੇ। ਕੁਝ ਮਿੱਠੀਆਂ ਕੌੜੀਆਂ ਫਿੱਕੀਆਂ ਨੇ, ਕੁਝ ਤੀਰਾਂ ਵਾਂਗੂੰ ਤਿੱਖੀਆਂ ਨੇ। ਕਿਤੇ ਲਿਖੀਆਂ ਯਾਰ ਵਫਾਵਾਂ ਨੇ, ਕਿਤੇ ਹੌਕੇ ਹੰਝੂ ਹਾਵਾਂ ਨੇ। ਕੋਈ ਦਿਲ ਤੇ ਕਾਲਜਾ ਵੱਢਦੀਆਂ, ਕਈ ਦਿਲ ਤੇ ਕਾਲਜਾ ਵੱਢਦੀਆਂ, ਕਈ ਅੱਖੀਓਂ ਅੱਥਰੂ ਕੱਢਦੀਆਂ। ਕਿਤੇ ਲਿਖੀਆਂ ਯਾਰ ਵਫਾਵਾਂ ਨੇ, ਕਿਤੇ ਹੌਕੇ ਹੰਝੂ ਹਾਵਾਂ ਨੇ। ਕਈ ਦਿਲ ਤੇ ਕਾਲਜਾ ਵੱਢਦੀਆਂ, ਕਈ ਅੱਖੀਓਂ ਅੱਥਰੂ ਕੱਢਦੀਆਂ।
ਕਦੇ ਕਰਦੀ ਏ ਗੱਲ ਸਰਕਾਰਾਂ ਦੀ, ਕਦੇ ਕੌਮ ਦਿਆਂ ਗੱਦਾਰਾਂ ਦੀ। ਕਿਤੇ ਘੁੱਟ ਜ਼ਹਿਰ ਦਾ ਪੀਤਾ ਏ, ਕਿਤੇ ਪਾਟਾ ਸੀਨਾ ਸੀਤਾ ਏ। ਕਿਤੇ ਘੁੱਟ ਜ਼ਹਿਰ ਦਾ ਪੀਤਾ ਏ, ਕਿਤੇ ਪਾਟਾ ਸੀਨਾ ਸੀਤਾ ਏ। ਹੱਕ ਸੱਚ ਦੀ ਇੱਕ ਕਹਾਣੀ ਏ, ਨਾ ਕਦੇ ਭੁਲਾਈ ਜਾਣੀ ਏ। ਹੱਕ ਸੱਚ ਦੀ ਇੱਕ ਕਹਾਣੀ ਏ, ਨਾ ਕਦੇ ਭੁਲਾਈ ਜਾਣੀ ਏ। ਇਹਦਾ ਹੀਰੋ ਭਿੰਡਰਾਂ ਵਾਲਾ ਏ, ਸੰਤ ਜਰਨੈਲ ਸਿੰਘ ਪੰਜਾਬ ਦੀ ਮਾਲਾ ਏ। ਇਹਦਾ ਹੀਰੋ ਭਿੰਡਰਾਂ ਵਾਲਾ ਏ, ਸੰਤ ਜਰਨੈਲ ਸਿੰਘ ਪੰਜਾਬ ਦੀ ਮਾਲਾ ਏ। ਗੁਰਾਂ ਦਾ ਉਹ ਮਤਵਾਲਾ ਏ, ਨਾਲੇ ਸਿੱਖੀ ਦਾ ਰਖਵਾਲਾ ਏ। ਮੁਸਾਫਰ ਨੇ ਇਹਨੂੰ ਪੜ੍ਹਦਿਆਂ ਰਹਿਣਾ, ਅੰਦਰੋਂ ਅੰਦਰੀ ਕੱਢਦਿਆਂ ਰਹਿਣਾ, ਅੰਦਰੋਂ ਅੰਦਰੀ ਕੱਢਦਿਆਂ ਰਹਿਣਾ। ਨਮਸਕਾਰ, ਆਦਾਬ ਜੀ।